ਇੱਥੇ ਆਏ ਸੀਗੇ ਸਾਧੂਗੜ੍ਹ ਫਾਰਮ ਤੇ, ਪਤਾ ਲੱਗਾ ਦੋ ਵਜੇ ਮੈਨੂੰ ਵੀ ਪੰਨੂ ਸਾਹਿਬ ਆ ਰਹੇ ਨੇ। ਹੁਣ ਨਵਾਂ ਨਵਾਂ ਪੰਜਾਬ ਐਗਰੀਕਲਚਰ ਐਲੂਮਨਾਈ ਦਾ ਬਣਿਆ group, Punjab Water Conservation Initiative Group, ਜਿਹਦੇ ਸਾਰੇ ਮੈਂਬਰਸ ਨੇ ਵਾਈਸ ਚਾਂਸਲਰ ਐਗਰੀਕਲਚਰ ਯੂਨੀਵਰਸਿਟੀ ਦੇ ਪਦਮ ਸ਼੍ਰੀ ਡਾਕਟਰ ਬਲਦੇਵ ਸਿੰਘ ਤੇ ਇਹਨਾਂ ਦੇ ਮੇਨ ਮੈਂਬਰ ਡਾਕਟਰ ਸਰਦਾਰਾ ਸਿੰਘ ਜੌਹਲ ਪਦਮ ਵਿਭੂਸ਼ਣ ਨੇ। ਤੇ ਇਹ ਇਹਨਾਂ ਦਾ ਵਾਟਰ ਸੇਵਿੰਗ ਤੇ ਕੰਮ ਹੈ ਸਾਰਾ। ਤੇ ਅਸੀਂ ਚਾਹੁੰਦੇ ਸੀ ਵੀ ਹੁਣ ਤੱਕ ਜਿੰਨੀਆਂ ਵੀ ਯੂਨੀਵਰਸਿਟੀਜ਼ ਨੇ, ਸਟੇਟ ਦੀਆਂ ਨੇ ਚਾਹੇ ਸੈਂਟਰ ਦੀਆਂ ਨੇ ਐਗਰੀਕਲਚਰ ਯੂਨੀਵਰਸਿਟੀ, ਉਹ ਡਾਇਰੈਕਟ ਸੀਡਿੰਗ ਤੇ ਕੰਮ ਕਰ ਰਹੀਆਂ ਨੇ। ਵਿਦਆਊਟ ਪਲਡਿੰਗ ਟੈਕਨੀਕਸ ਤੇ ਜਿਹੜੀਆਂ ਵਿਦਆਊਟ ਪਲਡਿੰਗ ਟਰਾਂਸਪਲਾਂਟਿੰਗ ਟੈਕਨੀਕਸ ਤੇ ਬਿਲਕੁਲ ਕੋਈ ਕੰਮ ਨਹੀਂ ਹੋਇਆ। ਅਸੀਂ ਪੰਨੂ ਸਾਹਿਬ ਦੇ ਨੋਟਿਸ ਲਿਆਉਣਾ ਚਾਹੁੰਦੇ ਸੀ ਵੀ ਜਿਹੜੀ ਵਿਦਆਊਟ ਪਲਡਿੰਗ ਟੈਕਨੀਕਸ ਨੇ ਦੋ ਟਰਾਂਸਪਲਾਂਟਿੰਗ ਟੈਕਨੀਕਸ, ਇੱਕ ਵੱਟਾਂ ਵਾਲਾ ਝੋਨਾ ਤੇ ਦੂਜਾ ਸੁੱਕਾ ਕੱਦੂ। ਇੱਕ ਤਾਂ ਇਹ ਫਸਲ ਦਸ ਤੋਂ ਪੰਦਰਾਂ ਦਿਨ ਪਹਿਲੇ ਪੱਕਦੀ ਹੈ, depending upon the duration of the variety। ਯਾਨੀ ਪੰਨੂ ਸਾਹਿਬ ਤੋਂ ਪਤਾ ਲੱਗਿਆ ਵੀ ਇਹ ਇਹਨਾਂ ਦੀ ਕੋਸ਼ਿਸ਼ ਹੈ ਵੀ ਪੱਚੀ ਜੂਨ ਤੋਂ ਕੀਤਾ ਜਾਵੇ ਟਰਾਂਸਪਲਾਂਟਿੰਗ ਦਾ ਟਾਈਮ। ਉਹ ਆਟੋਮੈਟਿਕਲੀ ਪੰਦਰਾਂ ਜੂਨ ਤੇ ਦਸ ਜੂਨ ਆ ਜਾਣਾ ਜੇ ਕੋਈ ਸੁੱਕਾ ਕੱਦੂ ਨਾਲ ਲਾਏਗਾ ਜਾਂ ਵੱਟਾਂ ਤੇ ਲਾਏਗਾ ਝੋਨਾ। ਅਸੀਂ ਦੱਸਿਆ ਵੀ ਇਹਦੇ 'ਚ ਛੋਟਾ ਫਾਰਮਰ ਜਿਹੜਾ ਉਹਨੇ ਸਿੱਧੀ ਸੁੱਕਾ ਕੱਦੂ ਹੈ ਤੇ ਵੱਟਾਂ ਵਾਲਾ ਝੋਨਾ, ਇਹ 'ਚ ਵੀਡ ਕੰਟਰੋਲ ਬੜਾ ਬਲਾਈਂਡ ਹੈ, ਇੱਕ ਝਾੜ ਵੀ ਵੱਧਦਾ ਹੈ। ਇੱਕ ਇਹ ਛੋਟਾ ਫਾਰਮਰ ਜਿਹੜਾ ਹੈ ਉਹ ਕਣਕ ਦੀ ਥਾਂ ਤੇ ਦੋ ਫਸਲਾਂ ਲੈ ਸਕਦਾ ਹੈ। ਇੱਕ ਲੈ ਸਕਦਾ ਹੈ ਵੱਟਾਂ ਤੇ ਝੋਨਾ ਲਾ- ਵੱਟਾਂ ਤੇ ਪਨੀਰੀ ਲਾ ਕੇ ਹਾਇਲਾ ਸਰੋਂ ਦੀ, ਤੇ ਦੂਜੀ ਮੂੰਗੀ ਦੀ ਲੈ ਸਕਦਾ ਫਸਲ। ਤੀਜੀ ਫਸਲ ਫਿਰ ਨਾਲ ਉਹਦੇ ਬਾਅਦ ਚ ਝੋਨਾ ਹੋ ਸਕਦਾ। ਅਸੀਂ ਇਹਦੇ ਇਹਦਾ ਸਾਰਾ ਗਰੁੱਪ ਸਮਝਾਉਣਾ ਆਏ ਸੀ ਪੰਨੂ ਸਾਹਿਬ ਨੂੰ, ਤਾਂ ਕਿ ਸਾਡਾ ਮੈਸੇਜ ਜਿਹੜਾ ਟੋਟਲ ਜਿਹੜਾ water Water Conservation Initiative Group ਬਣਿਆ ਪੰਜਾਬ ਐਗਰੀਕਲਚਰ ਅਲੂਮਨਾਈ ਐਸੋਸੀਏਸ਼ਨ ਵੀ ਇਹਨਾਂ ਦੇ ਨੋਟਿਸ ਟਰਾਂਸਪਲਾਂਟਿੰਗ ਟੈਕਨੀਕਸ ਦਾ ਵੀ ਜਿਹੜਾ ਵਿਦਆਊਟ ਪਲਡਿੰਗ ਇਹ ਉਹਨਾਂ ਦੇ ਨੋਟਿਸ ਆ ਜਾਵੇ ਔਰ ਇਹਨਾਂ ਦਾ ਪਤਾ ਲੱਗੇ, ਤਾਂ ਕਿ ਇਹ ਬਕਾਇਦਾ ਜਿਹੜੀ ਯੂਨੀਵਰਸਿਟੀ ਸਾਡੀ ਰਿਕਮੈਂਡ ਕਰੇ ਤੇ ਇਹਦਾ ਪ੍ਰਚਾਰ ਓਨਾ ਹੀ ਕਰੇ ਜਿੰਨਾ ਸਿੱਧੀ ਸਿੱਧੀ ਬਿਜਾਈ ਜਿੰਨਾ ਸਰਕਾਰ ਪ੍ਰਚਾਰ ਕਰ ਰਹੀ ਹੈ। ਤਾਂ ਕੋਈ ਕਿਸਾਨ ਜਿਹੜਾ ਹੈ ਕੱਦੂ ਨਹੀਂ ਕਰੇਗਾ, ਕਿਉਂਕਿ ਸੁੱਕੇ ਕੱਦੂ ਦੇ ਵਿੱਚ ਕਿਸਾਨ ਜਦੋਂ ਕਣਕ ਵੱਢਦਾ, ਨਾੜ ਨੂੰ ਅੱਗ ਲਾ ਦਿੰਦਾ ਕਿ ਵੀ ਮੈਂ ਕੱਦੂ ਕਰਕੇ ਝੋਨਾ ਲਾਉਣਾ, ਕਣਕ ਦੇ ਨਾੜ ਨੂੰ ਲਾ ਲਾ- ਲਾ ਦਿੰਦਾ ਅੱਗ। ਉਹ ਅੱਗ ਵੀ ਨਹੀਂ ਲਾਏਗਾ, ਕਿਉਂਕਿ ਜਦੋਂ ਅਸੀਂ ਕਹਿੰਦੇ ਵੀ ਚੁ- ਸੁੱਕੇ ਦੇ ਸੁੱਕੇ ਕੱਦੂ ਸੁੱਕੇ ਤੇ ਜ਼ਮੀਨ ਵਾਹ ਕੇ ਚਾਰ ਸੁਹਾਗੇ ਕ੍ਰਾਸ ਵਾਈਜ਼ ਮਾਰ ਦਿਓ, ਉਹਦੇ ਵਿੱਚ ਤਾਂ ਇਹ ਕਣਕ ਦਾ ਨਾੜ ਜਿਹੜਾ ਗੰਡੋਇਆਂ ਵਾਸਤੇ ਖੁਰਾਕ ਬਣ ਜਾਣੀ ਹੈ, ਡਿਲੀਸ਼ੀਅਸ ਫੂਡ ਬਣ ਜਾਣਾ। ਇਹ ਉਹਨਾਂ ਦੇ ਨੋਟਿਸ 'ਚ ਲਿਆਂਦਾ ਸੀ ਤਾਂ ਕਿ ਸਰਕਾਰ ਦਾ ਜਿਹੜਾ ਧਿਆਨ ਜਿਹੜਾ ਹੈ ਉਹ ਟਰਾਂਸ ਵਿਦਆਊਟ ਪਲਡਿੰਗ ਟਰਾਂਸਪਲਾਂਟਿੰਗ, ਬਿਨਾਂ ਕੱਦੂ ਪਨੀਰੀ ਲਾਉਣ ਦੇ ਢੰਗ ਤੇ ਜਿਹੜਾ ਹੈਗਾ, ਉਹ ਵੀ ਓਨਾ ਹੀ ਜ਼ੋਰ ਲਾਉਣ ਜਿੰਨਾ ਸਿੱਧੀ ਬਿਜਾਈ ਤੇ ਜ਼ੋਰ ਲੱਗ ਰਿਹਾ। ਇਹ ਮੈਸੇਜ ਅਸੀਂ ਪੰਨੂ ਸਾਹਿਬ ਨੂੰ ਦੇਣ ਆਏ ਸੀ, ਕਿਉਂਕਿ ਪੰਨੂ ਸਾਹਿਬ ਉਹਦੇ ਕਨਵੀਨਰ ਨੇ ਪੰਜਾਬ Progress Punjab Water Water Conservation Initiative Group ਦੇ ਪੰਜਾਬ ਇਹ ਕਨਵੀਨਰ ਨੇ। ਡਾਕਟਰ ਸਰਦਾਰਾ ਸਿੰਘ ਜੌਹਲ, ਪਦਮ ਸ਼੍ਰੀ ਜੌਹਲ ਮੈਂਬਰ ਨੇ। ਸਰਦਾਰ ਬਲਦੇਵ ਸਿੰਘ, doctor Baldev Singh, former vice chancellor Padma Shri Baldev Singh ਉਹਦੇ ਮੈਂਬਰ ਨੇ। ਐਸ ਐਸ ਗੋਸਲ ਸਾਹਿਬ ਵੀ ਉਹਦੇ ਮੈਂਬਰ ਨੇ, ਹੋਰ ਹਾਇਰ ਅਥਾਰਟੀਜ਼ ਮੈਂਬਰ ਨੇ। ਤੇ ਉਹਨਾਂ ਦੇ ਨੋਟਿਸ ਲਿਆਉਣਾ ਚਾਹੁੰਦੇ ਆ ਤਾਂ ਕਿ ਇਹਨੂੰ ਸੁੱਕੇ ਕੱਦੂ ਨੂੰ ਤੇ ਵੱਟਾਂ ਵਾਲੇ ਝੋਨੇ ਨੂੰ ਪਨੀਰੀ ਲਾਉਣ ਵਾਲੇ ਦੇ ਢੰਗ ਨੂੰ ਪੂਰੀ ਮਾਨਤਾ ਮਿਲੇ, ਉਨੀ ਮਾਨਤਾ ਮਿਲੇ ਜਿੰਨੇ ਸਿ- ਸਿੱਧੀ ਬਿਜਾਈ ਨੂੰ ਮਾਨਤਾ ਮਿਲਦੀ ਆ। ਸਾਡਾ ਮਸਲਾ ਮਸਲਾ ਸੀ, ਇਸ ਕਰਕੇ ਆਏ ਹਾਂ। Thank you very much.